ਉਹ ਪਹਿਲਾ ਨਾਮ ਤੇ ਪਿੰਡ ਵਾਸਤੇ ਤੇ ਮੈਂ ਅਤਰਮਿੰਦਰ ਸਿੰਘ ਸਰਪੰਚੇ ਕੋਟਦੀ ਢੋਲੇ ਸ਼ਾ ਜੀ ਮੈਂ ਇਸ ਮਸਲੇ ਤੇ ਇਕੱਠੇ ਹੋਏ ਆ ਸਾਰੇ ਜੀ ਜਿਹੜੇ ਆ ਵਾਰਾ ਕੁੱਤੇ ਮਤਲਬ ਫਿਰਦੀਆਂ ਕਾਲੇ ਕਾਲ ਲਕਾਇਆ ਕੁੱਤਾ ਇਹਨਾਂ ਨੇ ਬਹੁਤ ਜਾਣਿਆਂ ਨੂੰ ਮਤਲਬ ਘੱਟ ਲਿਆ ਵੱਢ ਲਿਆ ਆ ਜੀ ਤੇ ਬਹੁਤ ਜ਼ਖਮੀ ਕੀਤੇ ਆ ਤੇ ਇਹਨਾਂ ਵਾਰਾ ਕੁੱਤਿਆਂ ਨੂੰ ਨਾ ਕੁਝ ਨਕੇਲ ਪਾਈ ਜਾਵੇ ਮੈਂ ਅਰਜੰਦੇ ਕਰੀਬ ਇੱਕ ਪਰਿਵਾਰ ਦੇ 7-8 ਜੀ ਆ ਜੀ ਜਿਹੜੇ ਮਤਲਬ ਬੱਚਿਆਂ ਤੱਕ ਵੀ ਉਹਨਾਂ ਨੂੰ ਘੱਟ ਗਏ ਆ ਜੀ ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋਈ ਹੀ ਮੰਗ ਕਰਦੇ ਜੀ ਇਹਨਾਂ ਨੂੰ ਨਕੇਲ ਪਾਈ ਜਾਵੇ ਕੋਈ ਨਾ ਕੋਈ ਇਹਨਾਂ ਦਾ ਕਰੋ ਕੋਈ ਨਾ ਕੋਈ ਮਸਲਾ ਹੱਲ ਹੋਵੇ ਨਹੀਂ ਤਾਂ ਬਹੁਤ ਜ਼ਿਆਦਾ ਵਾਰਾ ਕੁੱਤੇ ਆ ਦਸ ਦਾ 15-15 ਇਕੱਠੇ ਬੈਠੇ ਹੁੰਦੇ ਆ ਜੀ ਕਿਤੇ ਜਾਣਾ ਹੋਵੇ ਬੰਦੇ ਨੇ ਬੱਚਾ ਕਿਤੇ ਇਕੱਲਾ ਨਹੀਂ ਜਾ ਸਕਦਾ ਜੀ ਬੱਚਿਆਂ ਨੂੰ ਬੱਚੇ ਸਕੂਲ ਜਾਂਦੇ ਉਹਨਾਂ ਨੂੰ ਬਹੁਤ ਨਾਲ ਜਾਂਦੇ ਜਾਂਦੇ ਆ ਤਾਂ ਉਹਨਾਂ ਦੇ ਮਾਪੇ ਮਾਤਾ ਜਾਂ ਪਿਤਾ ਕੋਈ ਨਾ ਕੋਈ ਨਾਲ ਜਾਂਦਾ ਵਾ ਤੇ ਹੱਥ 'ਚ ਡੰਡਾ ਲੈ ਕੇ ਜਾਂਦਾ ਇਹਨਾਂ ਵਾਰਾ ਕੁੱਤਿਆਂ ਦਾ ਕਰਕੇ ਨਹੀਂ ਕੋਈ ਟੀਮ ਪੁੱਜੀ ਆ ਜੀ ਪਿੰਡ ਦੇ ਵਿੱਚ ਨਹੀਂ ਜੀ ਸਾਡੇ ਕੋਲ ਕੋਈ ਨਹੀਂ ਪੁੱਜਿਆ ਵੀ ਕੀ ਸਾਡੇ ਕੋਲ ਆਇਆ ਇਹਨਾਂ ਬਾਰੇ ਜੀ ਹੁਣ ਕੀ ਮੰਗ ਕੀ ਕਰਦੇ ਹੋ ਮੰਗੇ ਹੀ ਕਰਦੇ ਆ ਜੀ ਇਹਨਾਂ ਨੂੰ ਨਕੇਲ ਪਾਈ ਜਾਵੇ ਨਹੀਂ ਤੇ ਸਬੰਧਰ ਪੋਵੇ ਵਿਭਾਗ ਨਾਲੋਂ ਕੋਈ ਨਾ ਕੋਈ ਸਾਨੂੰ ਕੀਤਾ ਜਾਵੇ ਇਹਨਾਂ ਦਾ ਹੱਲ ਕੋਈ ਕੀਤਾ ਜਾਵੇ ਸਾਰਾ ਟਿੰਡ ਘਟਾ ਲਾਵਾ ਹਾਂਜੀ ਹਾਂਜੀ ਸਹੀ ਸਰਕਾਰ ਨੂੰ ਅਪੀਲ ਕਰਦੇ ਆ ਕਿ ਜਿਨ੍ਹਾਂ ਨੂੰ ਆਵਾਰਾ ਕੁੱਤਿਆਂ ਨੇ ਵੱਢਿਆ ਆ ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਜੀ ਬੱਬੀ ਸਭ ਤੋਂ ਪਹਿਲਾਂ ਨਾਮ ਦੱਸਦੇ ਆ ਬਲਵਿੰਦਰ ਸਿੰਘ ਜੀ ਕੀ ਮਾਮਲਾ ਹੈ ਅੱਜ ਮੀਡੀਆ ਦੇ ਸਾਹਮਣੇ ਮੀਡੀਆ ਦੇ ਸਾਹਮਣੇ ਇਹ ਹੈ ਮਾਮਲਾ ਜਿਹੜਾ ਪਿੰਡ ਦੇ ਬਾਰੇ ਕਿਤੇ ਬਹੁਤ ਜ਼ਿਆਦੇ ਆ ਜੀ ਇਹਨਾਂ ਨੂੰ ਨਕੀਲ ਪਾਈ ਜਾਵੇ ਕੱਲ ਸ਼ਾਮ ਨੂੰ ਦਰਜਨ ਦੇ ਕਰੀਬ ਬੰਦਿਆਂ ਨੂੰ ਕੁੱਤੇ ਨੇ ਕੱਟਿਆ ਕੋਈ ਪੰਜਾਂ ਜੀ ਇਹਨਾਂ ਨੂੰ ਇਹ ਪ੍ਰਸ਼ਾਸਨਿਕ ਬੋਰਡ ਚੋਂ ਕੱਲ ਨਕੀਲ ਪਾਈ ਜਾਵੇ ਜੀ ਕੋਈ ਸਿਹਤ ਵਿਭਾਗ ਵੱਲੋਂ ਹੁਣ ਟੀਮ ਪੁੱਜੀ ਆ ਜੀ ਪਿੰਡ ਕੇ ਇਹਨਾਂ ਨੂੰ ਵੈਕਸੀਨ ਲਾਉਣ ਵਾਸਤੇ ਜਾਂ ਕੋਈ ਹੋਰ ਮੈਡੀਕਲ ਸਹੂਲਤ ਮਿਲੀ ਹੋਵੇ ਨਹੀਂ ਕੋਈ ਨਹੀਂ ਮਿਲੀ ਇਹ ਤੇ ਕੋਈ ਨਹੀਂ ਮਿਲੀ ਤੇ ਆ ਵੀ ਜਿੰਨੇ ਆਪਣੇ ਆਪ ਹੀ ਟੀਕੇ ਲਵਾਏ ਆਪਣੇ ਪੈਸੇ ਚੋਂ ਜੀ ਹੁਣ ਕੀ ਮੰਗੀ ਕਰਦੇ ਹੋ ਮੰਗੇ ਇਹ ਪ੍ਰਸ਼ਾਸਨਿਤੇ ਕੁੱਤੇ ਵਾਰਾ ਹਟਾਈ ਜਾ ਹਾਂਜੀ ਬੰਦੇ ਕੀ ਨਾਮ ਹੈ ਆਪਣਾ ਨਗਰਾ ਤਾਂ ਕਲਵਰਸ ਪੇਟ ਕੋੜੀ ਟੋਲਾ ਸਾਹਿਬ ਜੀ ਕੀ ਮਾਮਲਾ ਸਾਰਾ ਹੈ ਇਹ ਇਹ ਜਿਹੜੇ ਬਗੜ ਹਟਾਏ ਕੁੱਤੇ ਜਾਨ ਬਹੁਤ ਜ਼ਿਆਦਾ ਹਣ ਪਰਤੇ ਨਕਸਰ ਬਿਤਾ ਇੱਕ ਮੇਰੇ ਬੇਟੇ ਨੂੰ ਵੀ ਕੱਟਿਆ ਹੈ ਜੀ ਤੇ ਜ਼ਿਆਦਾ ਕੱਟਿਆ ਰਹਾ ਜੀ ਹੁਣ ਕੀ ਮੰਗ ਕਰਦੇ ਹੋ ਤੇ ਨਾਲ ਦਾ ਪ੍ਰਬੰਧ ਕੀਤਾ ਜਾਏ ਕੋਈ ਸਾਨੂੰ ਬੇਨਤੀ ਕਰਦੇ ਆ ਵੀ ਸਾਡੇ ਪਿੱਛੇ ਆ ਕੇ ਦੇਖਣ ਕੋਈ ਨਾ ਕੋਈ ਇਹਨਾਂ ਬੱਚਾ ਨੂੰ ਕੋਈ ਸੋਸਤ ਵੀ ਦਿੱਤੀ ਜਾਵੇ ਜਿਹੜਾ ਨਾ ਟਿਕਟਾ ਕਲ ਹੋਣਾ ਹੈ ਦੇਖੋ ਤੁਸੀਂ ਹੁਣ ਮਜੀਠੇ ਜਾ ਕੇ ਇੱਕ ਐਂਟੀਸੀਰਮ ਵੈਕਸੀਨ ਹੁੰਦੀ ਆ ਉਹ ਲਗਵਾਣੀ ਹੈ ਠੀਕ ਹੈ ਬਹੁਤ ਜ਼ਿਆਦਾ ਜ਼ਰੂਰੀ ਆ ਠੀਕ ਹੈ ਅਸੀਂ ਸਾਰੇ ਹੈਲਥ ਡਿਪਾਰਟਮੈਂਟ ਤੋਂ ਆਏ ਆ ਡਾਕਟਰ ਸਾਹਿਬ ਨੇ ਡਾਕਟਰ ਮੀਨੂ ਨੇ ਸਾਡੇ ਫਾਰਮੇਸੀ ਅਫਸਰ ਨੇ ਠੀਕ ਹੈ ਜੀ ਅਸੀਂ ਸਾਰੇ ਨਾਲ ਹੈਲਥ ਡਿਪਾਰਟਮੈਂਟ ਤੋਂ ਆ ਠੀਕ ਹੈ ਸੋ ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਨ ਹੀ ਆਏ ਆ ਕਿ ਤੁਸੀਂ ਹੁਣ ਅੱਗੇ ਕੀ ਕਰਨਾ ਹੈ ਭਾਵੇਂ ਤੁਸੀਂ ਇੱਕ ਡੋਜ਼ ਜਿਹੜੀ ਉਹ ਲਗਵਾ ਲਈ ਆ ਪਰ ਐਂਟੀਸੀਰਮ ਲਗਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ ਮਜੀਠੀ ਅਸੀਂ ਗੱਲ ਕੀਤੀ ਹੋਈ ਆ ਜਿੰਨੇ ਵੀ ਇਹ ਪਿੰਡ ਵਾਲੇ ਨੇ ਅੱਜ 2 ਵਜੇ ਤੋਂ ਬਾਅਦ ਵੀ ਉੱਥੇ ਇੰਜੈਕਸ਼ਨ ਜਿਹੜੇ ਆ ਤੁਹਾਨੂੰ ਸਾਰਿਆਂ ਨੂੰ ਲੱਗਣਗੇ ਤੁਸੀਂ ਲਗਵਾ ਜਾ ਕੇ ਤੇ ਲਗਵਾਓ ਔਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਤੁਹਾਡੀ 047 ਤੇ 28 ਇਹ ਡੋਸ ਨੇ ਉਹ ਵੀ ਤੁਹਾਨੂੰ ਉਥੋਂ ਗਾਈਡ ਕਰ ਦਿੱਤਾ ਜਾਊਗਾ ਤੁਹਾਡਾ ਡਾਕਟਰ ਸਾਹਿਬ ਉਹ ਕੁੱਤਿਆਂ ਨੇ ਇੱਥੇ ਬਾਕੀ ਵੀ ਕੁੱਤਿਆਂ ਨੂੰ ਵੱਡਿਆਂ ਵੱਡਿਆਂ ਨੂੰ ਵੱਡਿਆਂ ਨੂੰ ਵੱਡਿਆਂ ਨੂੰ ਵੱਡਿਆਂ ਨੂੰ ਵੱਡਿਆਂ ਨੂੰ ਸਭ ਤੋਂ ਪਹਿਲਾਂ ਆਪਣਾ ਨਾਮ ਤੇ ਡੈਕ ਰਿਜਿਸਟਰ ਮੈਂ ਡਾਕਟਰ ਮੀਨੂ ਪਿੰਡ ਲੈਰਖੇ ਤੋਂ ਆ ਕੰਮ ਕਰਦੀ ਆ ਐਜ਼ ਅ ਆਰ ਐਮਓ ਤੇ ਮੈਂ ਅੱਜ ਪਿੰਡ ਕੋੜਲੀ ਤੋਂ ਲੇਸ਼ਾ ਆਪਣੇ ਸਾਰੇ ਸਟਾਫ ਦੇ ਨਾਲ ਇੱਥੇ ਇੱਕ ਕੁੱਤੇ ਦੇ ਵੰਡ ਨਾਲ 10-15 ਲੋਕਾਂ ਨੂੰ ਵੱਢ ਲਿਆ ਉਹਨੇ ਉਹਦੀ ਜਾਣਕਾਰੀ ਅਸੀਂ ਲੈਣ ਲਈ ਇੱਥੇ ਆਏ ਆ ਅਸੀਂ ਉਹਨਾਂ ਨੂੰ ਗਾਈਡ ਕਰ ਰਹੇ ਆ ਕਿ ਕਿਵੇਂ ਕਿੱਥੋਂ ਵੈਕਸੀਨ ਤੁਹਾਨੂੰ ਲਗਣੀ ਆ ਤੇ ਕਿ ਕਿਹੜੀ-ਕਿਹੜੀ ਡੋਸ ਕਿਹੜੇ-ਕਿਹੜੇ ਦਿਨ ਲਗਣੀ ਆ ਤੁਸੀਂ ਉਹ ਡੋਸ ਲਓ ਤਾਂ ਕਿ ਤੁਹਾਡੀ ਜਾਨ ਬਚ ਸਕੇ ਪਲੱਸ ਅਸੀਂ ਵੈਟਰਨਰੀ ਵਾਲਿਆਂ ਨੂੰ ਵੀ ਇਨਫੋਰਮ ਕਰਨ ਦਾ ਕਿਹਾ ਵਾ ਥੈਂਕ ਯੂ ਜਿਨੇ ਬਾਕੀ ਹਲਕਾਏ ਕੁੱਤੇ ਹੋਏ ਆ ਉਹ ਵੀ ਉਹਦੀ ਟ੍ਰੀਟਮੈਂਟ ਉਹਨਾਂ ਨੂੰ ਮਿਲ ਸਕੇ ਸਭ ਨੂੰ ਧੰਨਵਾਦ ਮੈਨੂੰ 2 ਦਿਨ ਬੀਤਣ ਤੋਂ ਬਾਅਦ ਜੀ ਟੀਮ ਪਹੁੰਚਿਆ ਜੀ ਕੀ ਕਹਿਣਾ ਚਾਹੁੰਦੇ ਹੋ ਸਾਨੂੰ ਤਾਂ ਕੱਲ ਸ਼ਾਮੀ 7:30 ਵਜੇ ਇਨਫੋਰਮੇਸ਼ਨ ਮਿਲੀ ਆ ਉਹਦੇ ਮੁਤਾਬਿਕ ਸਾਡਾ ਅਜਾ ਦੇ ਨਹੀਂ ਬੰਦਾ ਸੀ ਆਉਣ ਦਾ ਤੇ ਅਸੀਂ ਆਪਣੀ ਇਨਫੋਰਮੇਸ਼ਨ ਦੇ ਮੁਤਾਬਿਕ ਅਸੀਂ ਅੱਜ ਇੱਥੇ ਪ੍ਰੈਜ਼ెంట్ ਆ ਤੇ ਆਪਣੀ ਪਰ ਇਹ ਜੋ ਘਟਨਾ ਨਹੀਂ ਸਾਨੂੰ ਨਹੀਂ ਇਨਫੋਰਮ ਕੀਤਾ ਇੱਥੋਂ ਦੇ ਪਿੰਡ ਦੇ ਕਈ ਹੈਲਥ ਡਿਪਾਰਟਮੈਂਟ ਚ ਕੰਮ ਵੀ ਕਰਦੇ ਆ ਫਿਰ ਵੀ ਸਾਨੂੰ ਨਹੀਂ ਪਤਾ ਲੱਗਾ ਕਿ ਪਤਾ ਉਹਨਾਂ ਨੂੰ ਆਪਣੀ ਪ੍ਰੋਬਲਮ ਕਰਕੇ ਉਹਨਾਂ ਨੇ ਨਹੀਂ ਦੱਸ ਪਾਏ ਸਾਨੂੰ ਉਹ ਅਸੀਂ ਕੁਝ ਨਹੀਂ ਕਹਿ ਸਕਦੇ ਪਰਿਵਾਰ ਵਾਲਿਆਂ ਨੂੰ ਬਟ ਅੱਗੇ ਤੋਂ ਸਭ ਨੂੰ ਬੇਨਤੀ ਹੈ ਕਿ ਕੋਈ ਇਹੋ ਜਿਹੀ ਤਰਹ ਘਟਣਾ ਹੈ ਪਲੀਜ਼ ਸਾਡੇ ਤੱਕ ਜਰੂਰ ਇਨਫੋਰਮ ਕਰਨਾ ਤਾਂ ਕਿ ਅਸੀਂ ਗਾਈਡਲਾਈਨ ਕਿਦਾਂ ਦੀ ਹੈ ਜੀ ਗਾਈਡਲਾਈਨ ਹੈ ਕਿ ਉਹ অলਮੋਸਟ ਇੱਕ ਦਿਨ ਵੀ ਨਹੀਂ ਲੁਕਿਆ ਵਾ ਜਿ세 ਇਹ ਨਹੀਂ ਕਹਿ ਰਿਹਾ ਕਿ ਜਦੋਂ ਵੈਕਸੀਨ ਫ੍ਰੀ ਮਿਲਦੀ ਪਈ ਹੈ ਤੁਸੀਂ ਹਰ ਇੱਕ ਜਨ ਵਿਦਾਊਟ ਲਾਪਰਵਾਹੀ ਨਾਲ ਉੱਤੇ ਜਾ ਕੇ ਇੰਜੈਕਸ਼ਨ ਲਵਾਣ ਤਾਂ ਕਿ ਤੁਸੀਂ ਸੇਫ ਹੋ ਜਾਓ ਤੇ ਬਾਕੀ ਵੀ ਅਸੀਂ ਕਹਿਵਾ ਕਿ ਜਿਹਨੂੰ ਜਨੇ ਸਾਨੂੰ ਅਜੇ ਤੱਕ ਨਹੀਂ ਦੱਸਿਆ ਉਹਦਾ ਵੀ ਸਾਨੂੰ ਪਤਾ ਕਰਕੇ ਦੱਸੋ ਤਾਂ ਕਿ ਅਸੀਂ ਉਹਨਾਂ ਨੂੰ ਵੀ ਮਿਲ ਕੇ ਇਨਫੋਰਮ ਕਰ ਸਕੀਏ ਕਿ ਤੁਸੀਂ ਆਪਣੀ ਟ੍ਰੀਟਮੈਂਟ ਪੂਰੀ ਦੀ ਪੂਰੀ ਲੋ ਠੀਕ ਹੈ